ਉਹਨਾਂ ਦੇ ਘਰ ਦੇ ਵਿੱਚ ਬਹੁਤ ਗਰੀਬੀ ਸੀ, ਪਰ ਮਹਾਂਪੁਰਸ਼ਾਂ ਦੀ ਸੰਗਤ ਕਰਨ ਕਰਕੇ ਉਹਨਾਂ ਦੇ ਬਚਨਾਂ ਦੀ ਜੋ ਕਰਾਮਾਤ ਸੀ, ਜੋ ਮਹਾਂਪੁਰਸ਼ਾਂ ਉਹਨਾਂ ਨੂੰ ਬਚਨ ਕੀਤੇ, ਉਹਨਾਂ ਨੂੰ ਮੰਨ ਕੇ ਗੁਰਬਾਣੀ ਦੇ ਨਾਲ ਜੁੜ ਕੇ ਉਹ ਪਰਿਵਾਰ ਨੇ ਆਪਣੀ ਗਰੀਬੀ ਖਤਮ ਕਰ ਲਈ। ਉਹ ਜੋ ਵੀਰ ਮਹਾਂਪੁਰਸ਼ਾਂ ਦੇ ਕੋਲ ਆਪਣੇ ਪਰਿਵਾਰ ਨੂੰ ਲੈ ਕੇ ਜਾਂਦਾ ਸੀ, ਉਸ ਦਾ ਅੱਗੋਂ ਇੱਕ ਦੋਸਤ ਸੀਗਾ ਜੋ ਮੁਸਲਮਾਨ ਸੀ। ਪਰਿਵਾਰ ਤਕਰੀਬਨ ਇਹ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਦੀ ਘਟਨਾ ਹੈ। ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਵਾਪਸ ਆਪਣੇ ਘਰ ਆ ਰਿਹਾ ਸੀ ਤਾਂ ਉਸ ਦਾ ਉਹ ਪਰਿਵਾਰ ਦਾ ਜੋ ਮੇਨ ਮੈਂਬਰ ਸੀ, ਉਸ ਦਾ ਇੱਕ ਮਿੱਤਰ ਸੀ ਜੋ ਮੁਸਲਮਾਨ ਵੀਰ ਸੀ। ਰਸਤੇ ਵਿੱਚ ਜਦੋਂ ਉਸ ਨੂੰ ਮਿਲਿਆ ਤਾਂ ਉਸਨੇ ਦੱਸਿਆ ਕਿ ਮੇਰੇ ਤੇ ਕਰਜ਼ਾ ਬਹੁਤ ਚੜ੍ਹ ਗਿਆ, ਧੀ ਮੇਰੀ ਵਿਆਹੁਣ ਵਾਲੀ ਹੈ ਤੇ ਸਾਡੇ ਘਰ ਦੇ ਵਿੱਚ ਇੰਨੀ ਗਰੀਬੀ ਆ ਗਈ ਹੈ, ਇੰਨਾ ਕਸ਼ਟ ਆ ਗਿਆ ਹੈ ਕਿ ਵੀਰ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸਾਡੇ ਰਿਸ਼ਤੇਦਾਰਾਂ ਨੇ, ਸਾਕ ਸੰਬੰਧੀਆਂ ਨੇ ਜਾਦੂ ਟੂਣੇ ਕਰ ਕਰਕੇ ਮੇਰਾ ਸਾਰਾ ਘਰ ਤਬਾਹ ਕਰ ਦਿੱਤਾ। ਹੁਣ ਮੈਨੂੰ ਕੋਈ ਰਸਤਾ ਅੱਗੇ ਨਜ਼ਰ ਨਹੀਂ ਆ ਰਿਹਾ। ਮੇਰਾ ਦਿਲ ਕਰਦਾ ਹੈ ਕਿ ਮੈਂ ਸੁਸਾਈਡ ਕਰਕੇ ਮਰ ਜਾਵਾਂ। ਮੈਂ ਆਪਣੀ ਜ਼ਿੰਦਗੀ ਤੋਂ ਹੁਣ ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕਾ ਹਾਂ, ਬਹੁਤ ਜ਼ਿਆਦਾ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਾਂ, ਕਿਉਂਕਿ ਮੇਰੀ ਧੀ ਕੁਆਰੀ ਹੈ, ਬੱਚਾ ਬੇਟਾ ਮੇਰਾ ਛੋਟਾ ਹੈ, ਮੈਂ ਕੀ ਕਰਾਂ, ਸਭ ਨੇ ਮੇਰਾ ਸਾਥ ਛੱਡ ਦਿੱਤਾ। ਤਾਂ ਜਿਹੜੇ ਵੀਰ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਸਨ, ਉਹਦੇ ਪਹਿਲਾਂ ਮਨ ਦੇ ਵਿੱਚ ਆਇਆ ਵੀ ਅਸੀਂ ਤਾਂ ਸਿੱਖ ਹਾਂ, ਅੰਮ੍ਰਿਤਧਾਰੀ ਹਾਂ, ਇਹ ਇੱਕ ਮੁਸਲਮਾਨ ਹੈ, ਜੇ ਮੈਂ ਇਸ ਨੂੰ ਮਹਾਂਪੁਰਸ਼ਾਂ ਦੇ ਕੋਲ ਲੈ ਗਿਆ, ਉਹਨਾਂ ਨੇ ਇਹਨੂੰ ਕੋਈ ਬਚਨ ਕਰ ਦਿੱਤਾ, ਪਤਾ ਨਹੀਂ ਇਹ ਮੰਨੇਗਾ ਜਾਂ ਨਹੀਂ ਮੰਨੇਗਾ, ਕਿਤੇ ਮੇਰੇ ਤੇ ਨਾ ਕੋਈ ਭਾਰ ਪੈ ਜਾਵੇ। ਤਾਂ ਉਸਨੇ ਸੋਚਿਆ ਵੀ ਸਤਿਗੁਰੂ ਨੇ ਕਿਹਾ ਕਿ ਆਪਾਂ ਸਰਬੱਤ ਦਾ ਭਲਾ ਕਰਨਾ ਹੈ, ਸਭ ਦਾ ਭਲਾ ਮੰਗਣਾ ਹੈ। ਉਸ ਮੁਸਲਮਾਨ ਵੀਰ ਨੂੰ ਦੂਜੇ ਵੀਰ ਨੇ ਦੱਸਿਆ ਕਿ ਅਸੀਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ, ਕੋਈ ਸਮਾਂ ਸਾਡੇ ਤੇ ਵੀ ਇਹੋ ਜਿਹਾ ਹੀ ਸੀ, ਅਸੀਂ ਵੀ ਬਹੁਤ ਅੱਤ ਦੀ ਗਰੀਬੀ ਕੱਟੀ। ਹਾਂ, ਜੇ ਤੇਰੀ ਸ਼ਰਧਾ ਭਾਵਨਾ ਬਣਦੀ ਹੈ ਤਾਂ ਮੈਂ ਤੈਨੂੰ ਉਹਨਾਂ ਦੇ ਕੋਲ ਲੈ ਜਾਂਦਾ ਹਾਂ, ਤੈਨੂੰ ਬਚਨ ਕਮਾਉਣੇ ਪੈਣਗੇ, ਤੂੰ ਮਹਾਂਪੁਰਸ਼ਾਂ ਨੂੰ ਸਿਰਫ ਸੱਤ ਵਚਨ ਕਹਿਣਾ ਹੈ, ਅੱਗੋਂ ਜੋ ਵੀ ਉਹਨਾਂ ਦਾ ਬਚਨ ਹੋਏਗਾ ਮੈਂ ਤੈਨੂੰ ਸਮਝਾ ਦੇਵਾਂਗਾ। ਕਿਉਂਕਿ ਜਦੋਂ ਸਾਧ ਸੰਗਤ ਜੀ ਬੰਦਾ ਨਿਰਾਸ਼ ਹੁੰਦਾ ਹੈ, ਦੁਖੀ ਹੁੰਦਾ ਹੈ, ਕੋਈ ਨਾ।